ਤੜਕੇ ਭਾਵੇਂ ਦਹੀਂ ਜੰਮਣੀ ਹੋਵੇ ਇਹਨਾਂ ਨੇ ਇਹ ਚ। ਜੀ YouTube, ਸਾਡੇ YouTube channel ਤੇ ਤੁਹਾਡਾ ਸਵਾਗਤ ਜੀ। ਅਸੀਂ ਅੱਜ ਇੱਕ ਹੋਰ ਨਵੇਂ ਕੰਮ ਤੇ ਪਹੁੰਚ- ਸਾਡੀ ਵੀਡੀਓ ਦੇ ਨਾਲ ਬਣੇ ਰਹੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ, ਸਬਸਕ੍ਰਾਈਬਰ ਕਰਦੇ ਰਹੋ ਜੀ। ਧੰਨਵਾਦ ਜੀ।
ਕਿਵੇਂ ਆ?
ਲਓ ਜੀ, ਸਾਡੀ ਲੇਬਰ ਨੇ ਮਸਾਲਾ ਬਣਾਇਆ ਜੀ, ਵੇਖੋ। ਸੁੱਕਾ ਇਹਨਾਂ ਨੇ ਰੱਖਿਆ ਨਹੀਂ ਜੀ, ਪਾਣੀ ਪਾਤਾ ਵੱਧ ਜੀ ਵਿੱਚ।
ਅਰ ਵੀ ਦੇਰ।
ਵਿੱਚ ਇੱਟਾਂ ਧਰ ਲਈਆਂ ਜੀ ਇਹਨਾਂ ਨੇ ਸੁੱਕੀਆਂ, ਕਹਿੰਦੇ ਪਾਣੀ ਵੱਧ ਪੈ ਗਿਆ ਸਾਥੋਂ ਤੇ ਇਹਦਾ ਵੀ ਪਾਣੀ ਸੋਖ ਲੈਣਗੀਆਂ ਇੱਟਾਂ।
ਬਾਈ, ਵਲੌਗਰ ਵੀ ਹੈ ਤੂੰ? ਵਲੌਗ ਬਣਾਉਣਾ ਨਾ? ਠੀਕ ਆ ਯਾਰ ਬਾਈ।
ਲਓ ਜੀ, ਵੇਖੋ ਇਹਨਾਂ ਦੇ ਕੰਮ ਜੀ। ਤੇ ਲੇਬਰ ਅਣਜਾਣ ਆ ਜੀ ਬੰਦੇ, ਹਜੇ ਇਹ ਨਵੇਂ ਲਾਇਆ, ਨਾਲ ਸਿਖਾਉਣੇ ਆ ਜੀ। ਆ ਇਹਨਾਂ ਦਾ ਉਸਤਾਦ ਆ ਜੀ, ਜਿਹੜਾ ਇਹਨਾਂ ਨੂੰ ਕੰਮ ਸਿਖਾਊਗਾ। ਬਾਈ, ਸਿਖਾ ਬਣਾਏਗਾ ਚੇਲੇ ਇਹਨਾਂ ਨੂੰ?
ਹਾਂ ਹਾਂ, ਬਣਾਵਾਂਗੇ।
ਅੱਛਾ ਜੀ।
ਹਾਂ।
ਤੇ ਕੀ ਕੀ ਇਸ ਤਰ੍ਹਾਂ ਹਿਸਾਬ ਕਿਤਾਬ ਕੀ ਹੈ ਚੇਲੇ ਬਣਾਉਣ ਦਾ?
ਚੇਲੇ ਬਣਾਉਣ ਦਾ ਇਹਨਾਂ ਤੋਂ ਇੱਕ ਤਾਂ ਕੱਪੜੇ ਲੈਣੇ, ਕੁਛ ਹੱਥ ਨੇ ਫਿਰ ਪਾਲਟੀ ਪੂਲਟੀ ਕਰਨੀ ਪੈਂਦੀ ਹੈ।
ਹਾਂ, ਹਾਂ, ਅੱਛਾ।
ਪਾਲਟੀ ਪੂਲਟੀ ਵੀ ਲੈਣੀ ਪੈਂਦੀ ਹੈ।
ਅੱਛਾ, ਕਾਹਦੋਂ ਪਾਲਟੀ ਚ ਕੀ ਕੁਛ ਹੁੰਦਾ?
ਉਹ ਪਾਲਟੀ ਕੋਈ ਕਰ ਲਈਦਾ ਜਾ ਵਾ।
ਅੱਛਾ, ਠੀਕ ਹੈ ਜੀ, ਓਕੇ ਜੀ।
ਕਰਦੀ ਸਟਾਰਟ।
ਦੂਜੂ ਕਰਨ ਨੂੰ।
ਦੂਜੂ ਵਾਰ।
ਟੇਢਾ।
ਹਾਂ।
ਫੜੀ ਰੱਖ ਮੋਬਾਈਲ ਇੱਥੇ।
ਜਿਵੇਂ YouTube ਤੇ ਜਾਏਗਾ।
ਤੂੰ ਬਸ।
ਇਹ ਮਜ਼ਦੂਰ ਆ ਜੀ ਸਾਡਾ, ਵੇਖ ਲਓ, ਨਵਾਂ ਭਰਤੀ ਕੀਤਾ ਮੁੰਡਾ ਜੀ ਅਸੀਂ ਅੱਜ।
ਨਾ ਪਾ।
ਹਾਂ, ਕੱਟਦੇ ਹਾਂ, ਚੱਲ।
ਅਫੀਸ਼ੀਅਲ ਪੇਂਟਰ ਆ ਸੀ।
ਕਾ ਉਹਦੇ ਕੋ ਪੈਣਾ।
ਐ ਅੰਕਲ, ਪੇਂਟਰ ਆ ਸੀ।
ਹਾਂ, ਪੇਂਟਰ ਦਾ ਕੰਮ ਹੈ।
ਇਹ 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 ਰੰਗ ਦਾ ਕੰਮ ਕਰਦਾ ਮੁੰਡਾ।
ਸਾਰੀ ਕੰਧ ਜੀ ਛੇਣੀ ਮਾਰਦਾ।
ਕੰਧ ਉੱਥੋਂ ਵਿਚਾਲਿਓਂ ਉਹ ਦਬੀ ਪਈ ਨਾ ਬਣਨਾ।
ਅੱਗੇ ਰੱਖ ਅੱਗੇ ਬਲਜਿੰਦਰ ਜਾਣਾ ਓਏ।
ਨਹੀਂ, ਤੜਕੇ ਹੋਏ ਨਹੀਂ ਸੀਗੀ।
ਹਲਾ।
ਤੂੰ ਤੂੰ ਬ੍ਰੈਡ, ਤੂੰ ਬ੍ਰੈਡ,
ਹਾਂ,
ਤੂੰ ਬ੍ਰੈਡ ਹੈ ਨਹੀਂ ਸੀ।
ਮਸਾਲਾ ਬਾਈ ਇਧਰੋਂ ਆਇਆ ਪਾਉਣਾ, ਇੱਥੋਂ ਆਏ ਨੂੰ ਪਾ ਕੇ ਲਿਆ।
ਮਸਾਲੇ ਤੇ ਮਸਾਲੇ ਤੇ ਕਰ।
ਜਿਹੜਾ ਇਧਰੋਂ ਮਸਾਲਾ ਪਾਉਣਾ ਨਾ ਬਾਈ, ਇਸ ਪਾਸੋਂ ਆਏ ਨੂੰ, ਜਿਹੜਾ ਪਾਣੀ ਹੁੰਦਾ ਇੱਥੋਂ ਤਰ ਰਹਿੰਦਾ ਮਸਾਲਾ, ਠੀਕ ਹੈ, ਇੱਥੇ ਖੁਸ਼ਕ ਹੋ ਜਾਂਦਾ ਇਹ। ਜਦੋਂ ਨੂੰ ਆਪਾਂ ਇੱਥੇ ਇੱਟਾਂ ਲਾਉਂਦੇ ਲਾਉਂਦੇ ਆਉਣਾ, ਉਦੋਂ ਨੂੰ ਮਸਾਲਾ ਨਰਮ ਰਹਿੰਦਾ ਜੀ ਇੱਥੇ, ਤਾਂ ਕਰਕੇ ਇਸ ਪਾਸੋਂ ਮਸਾਲਾ ਪਾਉਣਾ ਜੀ ਇਹ।
ਨਾਲ ਦੀ ਨਾਲ ਪਾਇਆ ਕਰੋ।
ਹਾਂ,
ਆਹ ਤਾਂ ਪਤਲਾ ਪਾਇਆ ਜਾਂਦਾ।
ਇੱਟ ਬਣਾਉਣ ਦਾ ਤਰੀਕਾ ਤੁਹਾਨੂੰ ਮੈਂ ਦੱਸਦਾ।
ਖੜੇ ਖੜੇ।
ਇੱਟ ਨਾ ਇੱਥੋਂ ਐਂ ਕਰਕੇ ਫੜਨੀ ਹੈ ਬਾਈ ਤੂੰ।
ਠੀਕ ਹੈ।
ਠੀਕ ਹੈ ਨਾ?
ਠੀਕ ਹੈ ਜੀ।
ਨਾ ਕੇ ਐਂ ਐਂ ਕਿ ਜਦੋਂ ਤੁਸੀਂ ਆਏ ਹੱਥ ਪਾ ਲੈਣਾ, ਉਹਦਾ ਹੱਥ ਪਾਉਣ ਨੂੰ ਥਾਂ ਨਹੀਂ ਰਹਿੰਦਾ ਤੇ।
ਠੀਕ। ਠੀਕ ਹੈ ਜੀ। ਐਂ ਫੜਨੀ ਹੈ ਜੀ।
ਹਾਂ।
ਭਗਤਾ ਤੂੰ ਬੀੜੀਆਂ ਬੀੜੀਆਂ ਲੈ ਕੇ ਆਉਣਾ ਯਾਰ।
ਲਓ ਜੀ, ਅਸੀਂ ਆਹ ਖੱਡਾ ਕਢਾਇਆ ਜੀ। ਇੱਥੋਂ ਅਸੀਂ ਸਿੱਧੀ ਆਹ ਸਰਗਾ ਪਾਉਣਾ ਜੀ ਖਿੱਚ ਨੂੰ। ਉੱਧਰ ਉਹ ਸਾਹਮਣੇ ਹੈ ਜੀ ਸਰਗਾ, ਇੱਥੋਂ ਐ ਲੈਂਟਰ ਲਾ ਕੇ ਐ ਖਿੱਚ ਪਾਉਣੀ ਹੈ ਜੀ, ਕਿਉਂਕਿ ਜਿਹੜੀ ਕੰਧ ਆ ਜੀ ਇਹ ਮਿੱਟੀ ਦੀ ਧੱਕ ਨਾਲ ਇੱਕ ਇੰਚੀ ਬਾਹਣ ਕੰਨੀ ਜਾਵੜੀ ਜੀ। ਦੇਖੋ, ਮਾਰੋ ਨਿਗਾਹ ਜੀ ਇੱਧਰੋਂ, ਕਿੰਨੀ ਕੁੱਬੀ ਹੋ ਗਈ ਹੈ ਥੋੜੀ ਜੀ। ਇਹਦੇ ਕਰਕੇ ਵੀ ਸਾਨੂੰ ਖਿੱਚ ਪਾਉਣੀ ਪਊਗੀ ਜੀ, ਤਾਂ ਕੰਧ ਖੜੂਗੀ, ਨਹੀਂ ਫਿਰ ਇਹ ਤੁਰ ਜੂਗੀ ਬਾਹਰ ਨੂੰ।
ਤੂੰ ਮੰਡੀ ਲੈ ਜਾ ਲਾ ਜਾ ਲਾ।
ਇੱਕ ਸਾਡੇ ਨਾਲ ਦੋ ਪੇਂਟਰ ਫਿਰਦੇ ਅੱਜ ਜੀ।
ਲਓ ਜੀ, ਮਿਸਤਰੀ ਕੋਲ ਲੇਬਰ ਵੇਖੋ ਜੀ, ਇੱਕ ਤਾਂ ਆਹ ਖੜਾ ਬਾਈ, ਇੱਕ ਆਹ ਖੜਾ ਇੱਧਰ,
ਹੈਂ ਓਏ ਗੀਤੇ, ਸਤਿ ਸ਼੍ਰੀ ਅਕਾਲ ਜੀ।
ਤੇ ਚਾਰ ਉਹ ਫਿਰਦੇ ਜੀ, ਛੇ ਤੇ ਦੋ ਘਰੇ ਗਏ ਜੀ ਰੋਟੀ ਖਾਣ ਜੀ, ਉਹ ਫਿਰਦੇ ਘਰੇ। ਇੱਕ ਮਿਸਤਰੀ ਕੋਲੇ ਅੱਠ ਅੱਠ ਜਣੇ ਲੇਬਰ ਵਾਲੇ ਜੀ। ਵੇਖੋ ਜੀ, ਮਾਰੋ ਨਿਗਾਹ। ਇਹ ਵਿੱਚ
ਸੋਹਣੇ ਸੁਨੱਖੇ ਮੁੰਡੇ।
ਤੇ ਇਹਨਾਂ ਨੂੰ ਕੰਮ ਸਿਖਾਉਣਾ ਜੀ ਸਾਰਿਆਂ ਨੂੰ। ਕਾਹਦਾ ਆ ਬੱਠਲ ਚੱਕਦਾ, ਇੱਟਾਂ ਚੱਕ, ਮਸਾਲਾ ਬਣਾ ਲਾ, ਇਹ ਕੰਮ ਸਿੱਖਣਾ ਇਹਨਾਂ ਨੇ, ਹਨਾ ਬਾਈ?
ਹਾਂ ਬਾਈ।
ਹਾਂਜੀ, ਚਲੋ ਜੀ, ਅੱਗੇ ਵਿਖਾਉਣੇ ਜੀ ਕੀ ਕਰ ਰਹੇ ਆ ਇਹ। ਬੋਲੀ ਨਾ। ਲਓ ਜੀ, ਪੈੜ ਤੇ ਕਰਤਾ ਜੀ ਕੰਮ ਆ ਇੱਧਰ। ਆਹ ਕੰਧ ਪੈੜ ਬੰਨ੍ਹ ਤੇ ਹੀ ਲਾਤੇ ਚਲੋ ਚਾਰ ਪੰਜ ਦੇ ਆਪਾਂ ਪੈੜ ਤੇ ਵੀ। ਉਹ ਥੱਲੇ ਪੁਰਾਣੀਆਂ ਇੱਟਾਂ ਲਾਈਆਂ ਸੀ, ਵਿੱਚ ਰਲਾਰ ਲੂ ਕੇ ਜੀ। ਆ ਪੁਰਾਣੀਆਂ ਇੱਟਾਂ ਵੀ ਪਈਆਂ ਉਹਨਾਂ ਕੋਲ, ਨਵੀਆਂ ਵੀ ਪਈਆਂ ਜੀ, ਵਿੱਚ ਰਲਾਰ ਲੂ ਕੇ ਲਾਈ ਜਾਂਦੇ ਜੀ। ਆਜੋ। ਲਓ ਜੀ, ਸਾਡੀ ਪੈੜ ਦਾ ਕੰਮ ਖਤਮ ਹੋ ਗਿਆ ਜੀ। ਦੁਬਾਰੇ ਅਸੀਂ ਫੇਰ ਲੱਗੇ ਹਾਂ ਜੀ ਪੈੜ ਚੱਕਣ। ਵਿਖਾਵਾਂਗੇ ਜੀ ਪੈੜ ਚੱਕਦੇ ਕਿਵੇਂ ਚੱਕਦੇ ਸਾਡੇ ਬੰਦੇ ਪੈੜ ਨੂੰ ਉੱਪਰ। ਲਓ ਵੇਖੋ ਜੀ, ਸਾਡੀ ਲੇਬਰ ਲੇਬਰ ਸਾਡੀ ਪੈੜ ਕਰ ਰਹੀ ਹੈ ਜੀ, ਬਲਜਿੰਦਰ ਸਿੰਘ ਜੀ। ਇਹਨੂੰ ਨਾਗਵਾਲ ਨਹੀਂ ਆਉਂਦਾ ਜੀ ਪਾਉਣਾ, ਇਹਨੂੰ ਸਿਖਾਇਆ ਹੈ। ਵੇਖੋ ਜੀ, ਇੱਕ ਰਸਾ ਇੱਧਰ ਟੰਬਾ ਬੰਨ ਗਿਆ ਜੀ ਇੱਕ, ਇਹ ਇੱਕ ਉਧਰ ਬੰਨੂਗਾ ਜੀ, ਇੱਕ ਉਹ ਗਾਂਹ ਬੰਨੂਗਾ ਜੀ।
ਮੈਂ ਨਹੀਂ ਉਹਨਾਂ ਨੂੰ ਤੂੰ ਕੌਣ ਨੂੰ ਬਾਈ।
ਲਓ ਜੀ, ਅਸੀਂ ਫਿਰ ਪਹੁੰਚ ਚੁੱਕੇ ਹਾਂ ਜੀ ਆਪਣੀ ਡਿਊਟੀ ਤੇ ਜੀ। ਅਸੀਂ ਕੱਲ ਜੀ ਇੱਕ ਤਾਂ ਆਹ ਕੌਲੇ ਲਾਏ ਆ ਜੀ, ਦੋ ਨੀਆਂ ਭਰੀਆਂ ਜੀ ਅਸੀਂ ਕੱਲ। ਅੱਜ ਅਸੀਂ ਚਲਾਉਣੇ ਆ ਜੀ ਅਗਲੀ ਕੰਧ ਤੇ ਉਹ ਸਾਹਮਣੇ ਜੀ। ਉਸ ਤੋਂ ਬਾਅਦ ਆਵਾਂਗੇ ਅਸੀਂ ਇਸ ਪਾਸੇ ਜੀ, ਫੇਰ ਆਵਾਂਗੇ ਇੱਧਰ ਜੀ। ਅਸੀਂ ਪੈੜਾਂ ਦੇ ਕੰਮ ਸਾਡਾ ਹੋ ਗਿਆ ਜੀ, ਸਾਰੀਆਂ ਕੰਧਾਂ ਤਕਰੀਬਨ। ਵੀਡੀਓ ਦੇ ਨਾਲ ਸਾਡੀ ਨਾਲ ਬਣੇ ਰਹੋ ਜੀ, ਤੁਹਾਨੂੰ ਵਿਖਾਵਾਂਗੇ ਅਸੀਂ ਕੀ ਕੀ ਕਰ ਰਹੇ ਹਾਂ ਅੱਜ। ਜਿਵੇਂ ਕੰਮ ਕਰਾਂਗੇ ਉਵੇਂ ਵੀਡੀਓ ਵੀ ਨਾਲ ਬਣੂਗੀ ਜੀ। ਓਕੇ ਜੀ। ਲਓ ਜੀ, ਇਹਨਾਂ ਦੀ ਘਰ ਦੀ ਲੇਬਰ ਆ ਜੀ, ਮਸਾਲਾ ਬਣਾ ਰਹੀ ਹੈ ਜੀ। ਇੱਕ ਉਹ ਸਾਹਮਣੇ ਖੜਾ ਜੀ, ਇੱਕ ਆਹ ਫਿਰਦਾ ਜੀ, ਇੱਕ ਆਹ ਬਾਈ ਇੱਧਰ। ਇਹ ਤਾਂ ਠੰਡ ਨਹੀਂ ਲੱਥੀ ਹੈ ਜੀ ਇਹ ਤਾਂ।
ਬਾਤ ਕਰ ਲੈ ਗੱਡੀ। ਮੇਰਾ ਤਾਇਆ ਠੇਕੇਦਾਰ ਉਹਨਾਂ ਤੇਰਾ ਵਿੱਚ।
ਹਾਂ ਲਓ ਜੀ, ਛਾਂ ਤੇ ਬਿੱਲੇ ਦਾ ਦੋ। ਉਹ ਕਿੰਨੇ ਇੱਕ ਦਾ ਬਿੱਲੋ ਇਹ?
ਅਠਾਰਾਂ ਅਠਾਰਾਂ ਇੱਕ ਦਾ।
ਗੱਟੇ ਦਾ ਮਾਲ ਆਈ, ਗੱਟੇ ਦਾ, ਗੱਟੇ ਦਾ ਮਾਲ।
ਗੱਟੇ ਗੱਟੇ 'ਚ ਕਿੰਨੇ ਪਾਏ ਆ ਇਹ ਤਾਂ ਦੱਸੋ।
ਅਠਾਰਾਂ।
ਅਠਾਰਾਂ। ਅਠਾਰਾਂ ਬੱਠਲ ਛੇ ਇੱਕ ਦਾ ਹੋ ਗਿਆ ਨਾ।
ਹਾਂ, ਬਹੁਤ ਆ।
ਠੀਕ ਆ, ਬਹੁਤ ਤੇਜ਼ ਆ। ਲਓ ਵੇਖੋ ਜੀ, ਪੰਜ ਛੇ ਦੇ ਲਾਤੇ ਜੀ। ਮਾਰੋ ਨਿਗਾਹ ਜੀ। ਅਸੀਂ ਆ ਬੰਦ ਲਾਉਣ ਲੱਗੇ, ਬੰਦ ਦੇ ਉੱਤੇ ਲੈਂਟਰ ਲਾਵਾਂਗੇ ਜੀ। ਅਸੀਂ ਜਿਹੜਾ ਬੰਦ ਲਾਇਆ ਜੀ, ਇਸ ਕਰਕੇ ਲਾਇਆ ਜੀ, ਮੂਹਰਲੇ ਪਾਸੇ ਦੋ ਲੈਂਟਰ ਲਾਉਣੇ ਆ ਜੀ। ਸਾਡਾ ਅਗਲੇ ਪਾਸੇ ਦਾ ਵਾਇਆ ਨੌ ਫੁੱਟ ਹੈ, ਦੋ ਦੇ ਤਿੰਨ ਸਰਗੇ ਪਾ ਕੇ ਮੂਹਰਲੇ ਪਾਸੇ ਲੈਂਟਰ ਲਾਉਣਾ, ਤਾਂ ਕਰਕੇ ਤੁਹਾਨੂੰ ਬੰਦ ਲਾਉਣਾ ਪੈਂਦਾ ਜੀ ਥੱਲੇ। ਆਹ ਮਾਰੋ ਜੀ ਨਿਗਾਹ। ਆਹ ਵੇਖੋ ਜੀ, ਅੱਧਾ ਕੁ ਲਾਤਾ, ਅੱਧਾ ਖਾ ਕੇ ਲਾਉਣੀ ਹੈ ਜੀ। ਹੁਣ ਚੱਲੇ ਰੋਟੀ ਖਾਣ ਅਸੀਂ। ਲਓ ਵੇਖੋ ਜੀ, ਬੰਦ ਅਸੀਂ ਲਾਤਾ ਜੀ ਤੇਗੇ ਦਾ ਜੀ। ਇਸ ਤੋਂ ਬਾਅਦ ਅਸੀਂ ਦੂਜਾ ਤੇਗਾ ਲਾਵਾਂਗੇ ਲੈਂਟਰ ਵਾਲਾ ਜੀ। ਉਹ ਫਿਰ ਉਸ ਤੋਂ ਬਾਅਦ ਸਾਡੀ ਪੈੜ ਅੱਗੇ ਹੋਈ ਜਾਂਦੀ ਹੈ। ਸਾਹਮਣੇ ਬੈਠਾ ਵੀ ਬੰਦਾ ਬੈਠਾ। ਇਹ ਸੱਬਲ ਵੇਖੋ ਜੀ, ਕਿੱਡੀ ਮੋਟੀ ਆ ਇਹਦੇ ਕੋਲੇ। ਤੇਗ ਵਾਲਾ ਮਸਾਲਾ ਆਪਣਾ ਤੇਜ਼ ਹੋ ਰਿਹਾ ਜੀ। ਵੇਖੋ ਜੀ, ਤੇਗਾ ਲਾਉਣਾ ਜੀ। ਤੋਂ ਬਾਅਦ ਤੇਗਾ ਲਾ ਕੇ ਸਰਗਾ ਪਾ ਕੇ ਵਿੱਚ ਬੱਜਰੀ ਪਾ ਦਾਂਗੇ ਜੀ। ਪੈੜ ਅਸੀਂ ਖੋਲ ਦੇਣੀ ਉਹ ਤੋਂ ਬਾਅਦ ਜੀ। ਪੈੜ ਪਰ ਅਸੀਂ ਉਹ ਸਾਹਮਣੇ ਕੰਧ ਤੇ ਕਰਨੀ ਹੈ ਜੀ। ਆਹ ਵੇਖੋ ਜੀ ਇਹਨਾਂ ਦਾ ਕੁੱਜਾ ਜੀ, ਕੱਲ੍ਹ ਤੁਹਾਨੂੰ ਵਿਖਾਇਆ ਸੀ ਸ਼ਾਰਟ ਦੇ ਵਿੱਚ। ਆਹ ਪਿਆ ਜੀ ਕੁੱਜਾ ਇਹਨਾਂ ਦਾ, ਵੇਖੋ ਦਹੀਂ ਵਾਲਾ ਜੀ। ਕਹਿੰਦੇ ਜੀ ਇਹ ਤੇ ਤੇਲ ਨਹੀਂ ਚੜਿਆ ਜੀ, ਕਾਲਾ ਤੇਲ ਲਾਇਆ ਸੀਗਾ ਜੀ। ਵੇਖੋ ਜੀ ਉੱਤੇ ਇਹਦੇ ਉਹ ਲੱਗਿਆ ਨਹੀਂ। ਕਹਿੰਦੇ ਜੀ ਇਹਨੇ ਤੇਲ ਪਕੜ ਨਹੀਂ ਕੀਤੀ, ਤੇਲ ਕਾਲਾ ਕਾਲਾ ਹੋਇਆ ਨਹੀਂ ਉੱਤੋਂ। ਇਹ ਕਾਲਾ ਕਾਹਦਾ ਨਾ ਹੋ ਜੀ, ਵਿੱਚ ਤਾਂ ਇਹਦੇ ਦਹੀਂ ਵਾਲਾ ਜੀ ਇਹ। ਮਾਰੋ ਨਿਗਾਹ ਜੀ, ਇਹਨੂੰ ਥਧਾਈ ਲੱਗੀ ਹੈ ਜੀ ਦਹੀਂ ਤਾਂ ਕਰਕੇ ਤੇ ਕਾਲਾ ਮਗਲੈਲ ਕੰਮ ਨਹੀਂ ਕੀਤਾ ਜੀ।
ਬੋਲਿਆ ਮੈਂ ਤੁਮੀ ਚੱਕ ਕੇ।
ਲਓ ਜੀ, ਰੱਖਤਾ ਜੀ ਆਪਾਂ ਤਾਂ ਉੱਥੇ। ਇਹ ਕਹਿੰਦੇ ਸੀ ਜੀਭ ਕਢਾਉਣ ਵਾਲਾ ਲਿਆਉਣਾ ਜੀ। ਜੀਭ ਦਾ ਮੈਂ ਕਿਹਾ ਮੈਂ ਹੀ ਕਢਾ ਦੂੰਗਾ ਤੁਹਾਡੀ, ਕੋਈ ਗੱਲ ਨਹੀਂ। ਜੀਭ ਵਾਲੀ ਦਾ ਵੈਸੇ ਲੋੜ ਨਹੀਂ ਗੀ, ਅਸੀਂ ਕਢਾ ਦਾਂਗੇ ਜੀਭ ਤੋਂ ਤੁਹਾਡੀ ਕਰੰਟ ਗਾਣਾ। ਵੇਖੋ ਜੀ ਮਗਰ, ਮਾਰੋ ਨਿਗਾਹ ਜੀ ਇੱਧਰ। ਕੰਮ ਸਾਡਾ ਚੱਲ ਰਿਹਾ ਜੀ ਬਾਬੇ ਨਾਨਕ ਦੀ ਕਿਰਪਾ ਦੇ ਨਾਲ। ਆਹ ਇੱਟਾਂ ਪਈਆਂ ਜੀ, ਪੈੜ ਤੇ ਖੜੇ ਆ ਜੀ। ਆਹ ਨਜ਼ਰ ਵੱਟੂ ਵੇਖੋ ਜੀ ਇਹਨਾਂ ਦਾ। ਉਹ ਸਾਹਮਣੇ ਮਜ਼ਦੂਰ ਫਿਰਦਾ ਜੀ ਆਪਣੇ, ਉਹ ਸਾਹਮਣੇ। ਇੱਟਾਂ ਆਈਆਂ ਪਈਆਂ ਨਵੀਆਂ, ਹੋਰ ਮੰਗਾਵਾਂਗੇ ਜੀ।
ਲਓ ਜੀ, ਤੇਗ ਦੀ ਸਫਾਈ ਵੇਖੋ ਵਿੱਚੋਂ, ਮਾਰੋ ਨਿਗਾਹ ਜੀ। ਲਓ ਜੀ, ਅਸੀਂ ਉੱਧਰਲੀ ਕੰਧ ਦਾ ਲੈਂਟਰ ਲਾਤਾ ਜੀ। ਹੁਣ ਅਸੀਂ ਚੱਲੇ ਹਾਂ ਜੀ ਇੱਧਰਲੀ ਕੰਧ ਤੇ। ਵੇਖੋ ਜੀ, ਪੈੜ ਸਾਡੀ ਤਿਆਰ ਆ, ਮਸਾਲਾ ਸਾਡਾ ਬਣ ਰਿਹਾ ਜੀ ਉੱਧਰ। ਇੱਟਾਂ ਤੇ ਪਾਣੀ ਪਾਤਾ ਜੀ ਚੱਠੇ ਤੇ ਉੱਧਰ ਆ ਨਾਲ ਪੰਜਾਂ ਜੀ ਉੱਧਰ ਉਹ ਲਾਉਣੀਆਂ ਜੀ ਅੱਧੀਆਂ ਅਸੀਂ। ਪੈੜ ਅਸੀਂ ਲਾਤੀ ਉੱਧਰੋਂ ਹੀ। ਆਪਾਂ ਕੇ ਬੰਦ ਕਰੂੰਗਾ ਤੁਹਾਡਾ ਇਹ ਛੱਤ ਪਾ ਲਓ ਪਹਿਲਾਂ ਛੱਤ। ਹਾਂ, ਬਾਕੀ ਮੈਂ ਕਰਾ ਲਿਓ, ਬਾਅਦ ਚ ਕਰ ਦਾਂਗੇ। ਹੋਰ ਹੁਣ ਮੈਂ ਯਾਰ ਗਾਂਹ
ਇੱਟ ਫੜਾ ਦੇ।
ਲਿਆ ਪਲੇਟਾਂ। ਲਓ ਜੀ, ਅਸੀਂ ਇੱਧਰ ਪੈੜ ਕਰਕੇ ਇੰਨੀ ਕੁ ਚਣਾਈ ਤਾਂ ਲਾਤੀ ਜੀ। ਦੁਕਾਨ ਫੇਰ ਵੇਣੇ ਚੜ੍ਹਦੇ ਆ ਪੈੜ ਤੇ, ਚਾਹ ਪਾਣੀ ਰੋਟੀ ਟੁੱਕ ਖਾ ਲਿਆ ਜੀ। ਹੁਣ ਦੁਕਾਨ ਫੇਰ ਚੜ੍ਹਦੇ ਜੀ ਪੈੜ ਤੇ ਜੀ। ਉਧਰ ਅਸੀਂ ਚਣਾਈ ਕਰਤੀ ਪੂਰੀ ਜੀ, ਪੈੜ ਸਾਡੀ ਉਹਦੇ ਲਈ ਖਤਮ ਹੋ ਗਈ ਜੀ। ਹੁਣ ਚੱਲ ਪਈ ਅਸੀਂ ਬੁਰਜੀਆਂ ਦੇ ਇੱਧਰ। ਪੈੜ ਸਾਡੀ ਤਿਆਰ ਆ ਜੀ ਇੱਧਰ। ਵੇਖੋ ਜੀ ਕਿੰਨਾ ਕੱਜ ਹੁੰਦਾ ਕੰਮ ਇਹਦਾ ਬੁਰਜੀਆਂ ਦਾ। ਲਓ ਜੀ, ਆਪਾਂ ਫੇਰ ਪਹੁੰਚ ਚੁੱਕੇ ਹਾਂ ਜੀ ਆਪਣੀ ਡਿਊਟੀ ਤੇ ਜੀ। ਆਹ ਵੇਖੋ ਜੀ, ਉਹ ਤਾਂ ਧੁੱਪ ਪੈ ਰਹੀ, ਪਤਾ ਨਹੀਂ ਲੱਗ ਰਿਹਾ। ਤੇ ਬੁਰਜੀਆਂ ਆਪਾਂ ਕਰਤੀਆਂ ਜੀ ਡੋਰ ਲੈਂਟਰ ਤੇ। ਬਸ ਰਦੇ ਰਹਿ ਗਏ ਜੀ ਚਾਰ ਕੁ ਆਪਣੇ, ਚਾਰ ਦੇ ਲਾ ਕੇ ਉਸ ਤੋਂ ਬਾਅਦ ਆਪਾਂ ਇਹਦਾ ਲੈਂਟਰ ਲਾਉਣਾ ਜੀ ਅਗਲੇ ਪਾਸੇ ਦਾ। ਫਿਰ ਉਸ ਤੋਂ ਬਾਅਦ ਵੇਹਣੇ ਜੀ ਕਿਹੜੀ ਕੰਧ ਤੇ ਜਾਂਦੇ ਅਸੀਂ ਲੈਂਟਰ ਲਾ ਕੇ। ਪੈੜ ਸਾਡੀ ਚੱਕਰ ਵਾਲੀ ਪੈੜ ਅਸੀਂ ਬਸ ਕਰਦੇ ਹਾਂ ਜੀ, ਉੱਪਰ ਤੋਂ ਚੱਕਦੇ ਹਾਂ। ਲਓ ਜੀ, ਪੈੜ ਸਾਡੀ ਚੁੱਕਤੀ ਹੈ ਜੀ। ਤਾਂ ਬਸ ਅਸੀਂ ਲੱਗੇ ਜੀ ਇੱਧਰ ਕੱਚੀਆਂ ਘੋੜੀਆਂ ਲਾਉਣ ਜੀ। ਅਸੀਂ ਗਾਡਰ ਧਰਨੇ ਜੀ ਉੱਤੇ, ਫਿਰ ਅਸੀਂ ਚੜ੍ਹਦੇ ਹਾਂ ਪੈੜ ਤੇ, ਲਾਉਣੇ ਆ ਲੈਂਟਰ। ਬੰਦ ਕਰ ਕਾਹਨੂੰ। ਲਓ ਜੀ, ਅਸੀਂ ਚੜ੍ਹ ਕੇ ਦੂਜੀ ਪੈੜ ਤੇ ਜੀ ਲਾ ਕੇ ਲੈਂਟਰ ਲਾਉਣ ਜੀ। ਮਾਰੋ ਨਿਗਾਹ ਜੀ, ਮਾਰੋ ਨਿਗਾਹ ਜੀ ਇੱਧਰ ਸਾਡੀ ਚਣਾਈ ਵੇਖੋ ਜੀ ਕਿੰਨੀ ਲੱਗ ਚੁੱਕੀ ਹੈ। ਹੁਣ ਲੋਕ ਪੁੱਛਣਗੇ ਜੀ ਆਹ ਵਿਚਾਲੇ ਕਾਹਤੋਂ ਕੰਧ ਜੀ ਛੱਡੀ ਇਹਨਾਂ ਨੇ, ਲੈਂਟਰ ਲਾ ਕੇ ਛੱਡਿਆ ਜੀ। ਇਹ ਤੁਹਾਨੂੰ ਦੱਸਾਂਗੇ ਜੀ ਵੀਡੀਓ 'ਚ ਗਾਹਾਂ ਵੀ ਕਾਹਤੋਂ ਛੱਡਿਆ, ਕਾਹਤੋਂ ਲਾਇਆ ਅਸੀਂ ਇਹ।
ਹੈਂ ਬਾਈ ਮਿਸਤਰੀ, ਹੈਂ ਬਾਈ ਮਿਸਤਰੀ, ਇੱਕ ਬੋਰੀ ਦੇ ਮਸਾਲੇ ਨਾਲ ਕਿੰਨੀਆਂ ਇੱਟਾਂ ਲਾ ਦਿੰਦਾ ਤੂੰ?
ਪੰਜ ਸੌ।
ਪੰਜ ਸੌ। ਆਹ ਵੇਖੋ ਬਈ, ਆਹ ਮਿਸਤਰੀ ਕਹਿੰਦਾ ਮੈਂ ਇੱਕ ਬੋਰੀ ਦੇ ਮਸਾਲੇ ਨਾਲ ਪੰਜ ਸੌ ਇੱਟ ਲਾ ਦਿੰਦਾ।
ਇੱਕ ਗੱਟੇ ਦੇ ਮਾਲ ਸੌ ਫੁੱਟ ਪਲਾਸਟਰ ਕਰ ਦੇਣਾ।
ਇੱਕ ਗੱਟੇ ਦੇ ਮਾਲ ਨਾਲ ਸੌ ਫੁੱਟ ਪਲਾਸਟਰ।
ਬੁਰਾ
ਬੋਰਾ ਪਲਾਸਟਰ ਕੇ ਕਰੰਡੀ ਪਲਾਸਟਰ ਜੀ?
ਹਾਂ,
ਬੋਰਾ ਪਲਾਸਟਰ ਕੇ ਕਰੰਡੀ ਪਲਾਸਟਰ?
ਦੂਜਾ ਗਰਮਾਲੇ ਵਾਲਾ, ਗਰਮਾਲੇ ਵਾਲਾ।
ਹੈਂ, ਗਰਮਾਲੇ ਵਾਲਾ ਸਾਫ ਪਲਾਸਟਰ।
ਸਾਫ ਪਲਾਸਟਰ ਜਮਾ ਓਕੇ।
ਆਹ ਵੇਖੋ, ਇਹਦੇ ਨਾਲ ਕੰਟੈਕਟ ਕਰੋ ਮਿਸਤਰੀ ਨਾਲ। ਬਈ ਪਿੰਡ ਕਿਹੜਾ ਤੇਰਾ?
ਕੰਟੈਂਟ ਨੰਬਰ ਬੋਲਦੇ, ਕੰਟੈਂਟ ਨੰਬਰ ਬੋਲਦੇ ਮੈਂ ਤੇਰੀ।
ਪਿੰਡ ਕਿਹੜਾ ਬਈ ਤੇਰਾ?
ਪੁੱਠੀ ਪਾਸੇ ਚੇਲੇ ਚੇਲੇ ਪਾਉਂਦੇ ਆਪਣੇ ਨੂੰ।
ਬਈ ਪਿੰਡ ਕਿਹੜਾ ਬਈ ਤੇਰਾ?
ਕਹਿੰਦਾ ਮੇਰਾ ਬਰਕੰਦੀ।
ਬਰਕੰਦੀ ਪਿੰਡ ਆ ਬਾਈ ਮਿਸਤਰੀ ਦਾ। ਕੰਮ ਵੇਖੋ ਬਈ, ਇੱਕ ਨੰਬਰ ਕੰਮ ਆ ਮਿਸਤਰੀ ਦਾ। ਜਿਹਨੇ ਵੀ ਘਰ ਘੁਰ ਪਵਾਉਣਾ ਪਵਾ ਸਕਦਾ।
ਮੋਬਾਈਲ ਨੰਬਰ ਭੁੱਲ ਗਏ। ਲਓ ਜੀ, ਆਪਾਂ ਫੇਰ ਪਹੁੰਚ ਚੁੱਕੇ ਜੀ ਆਪਣੀ ਡਿਊਟੀ ਤੇ। ਆਪਾਂ ਅਗਲੇ ਪਾਸੇ ਦਾ ਲੈਂਟਰ ਲਾਤਾ ਜੀ। ਲੈਂਟਰ ਲਾ ਕੇ ਜੀ ਖੁੱਡੇ ਛੱਡ ਦਿੱਤੇ ਆਪਾਂ ਉੱਤੇ ਗਾਡਰਾਂ ਵਾਲੇ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਇਸ ਕੰਧ ਤੇ, ਫੇਰ ਚੱਲਾਂਗੇ ਇਸ ਤੇ ਜੀ, ਸਾਹਮਣੇ ਵਾਲੀ ਤੇ। ਆਹ ਲਓ ਜੀ, ਵੇਖੋ, ਆਹ ਅਸੀਂ ਜਿਹੜੀ ਨੀਂਹ ਭਰੀ ਇਹ ਵਿਚਾਲੇ, ਇਹਦਾ ਕਾਰਨ ਇਹ ਹੈ ਜੀ, ਉਹ ਜਿਹੜੀ ਪਹਿਲੀ ਕੰਧ ਦੇ ਮਗਰਲੇ ਪਾਸੇ ਵਾਹਣ ਲੱਗਦੇ ਜੀ ਇਹਦੇ, ਇਹ ਪਾਈ ਹੈ ਜੀ ਖਿੱਚ ਅਸੀਂ ਇਸ ਨੂੰ ਨਾ ਕਿ ਇਹ ਪਹਿਰੇ ਤੁਰ ਸਕੇ। ਭਰਤ ਘੱਟੋ ਘੱਟ ਪੰਜ ਪੰਜ ਛੇ ਛੇ ਫੁੱਟ ਆ ਜੀ, ਤਾਂ ਕਰਕੇ ਸਾਨੂੰ ਇਹ ਕਰਨਾ ਪਿਆ ਜੀ ਇਹ ਕੰਮ। ਦੇਖੋ ਜੀ, ਕੁਆਲਿਟੀ ਵੇਖੋ ਜੀ ਕੰਮ ਦੀ। ਅੱਜ ਸਾਨੂੰ ਹੋ ਗਿਆ ਜੀ ਪੰਜਵਾਂ ਦਿਨ ਆ ਨਾ ਅੱਜ, ਪੰਜ ਦਿਨ ਹੋ ਗਏ ਸਾਨੂੰ, ਪੰਜਾਂ ਦਿਨਾਂ 'ਚ ਇੱਥੇ ਲੈ ਗਈ ਜੀ ਅੱਜ ਨੂੰ।
ਹਾਂਜੀ, ਪੰਜਵਾਂ।
ਲਓ ਜੀ, ਸਾਡੇ ਕੰਮ ਦੀ ਸਪੀਡ ਵੇਖੋ ਜੀ ਕਿੰਨੀ ਕੁ ਹੈ। ਇੱਧਰਲੀ ਕੰਧ ਤਿਆਰ ਆ ਜੀ ਸਾਡੀ, ਉਹ ਸਾਹਮਣੇ ਵਾਲੀ ਤਿਆਰ ਆ ਜੀ। ਹੁਣ ਅਸੀਂ ਇਸ ਤੇ ਲੱਗੇ ਪਏ ਹਾਂ ਜੀ। ਮਾਰੋ ਨਿਗਾਹ ਜੀ ਇੱਧਰ ਇਸ ਤੇ ਵੇਖੋ ਜੀ, ਐਸ ਤੇ ਜੀ। ਇਸ ਤੋਂ ਬਾਅਦ ਅਸੀਂ ਖੁੱਡੇ ਦੀ ਛੱਡ ਤੇ ਛੱਡਣੀ ਛੱਡੀ ਜਾਂਦੇ ਆ ਜੀ ਵਿੱਚ। ਖੁੱਡੇ ਛੱਡ ਕੇ ਜੀ ਅਸੀਂ ਗਾਡਰ ਧਰ ਦੇਣੇ ਆ। ਗਾਡਰ ਅਸੀਂ ਨਾਲ ਦੇ ਨੱਥ ਦੇਣੇ ਆ ਜੀ। ਫਿਰ ਉਸ ਤੋਂ ਬਾਅਦ ਵੇਖਾਂਗੇ ਜੀ ਸਾਡਾ ਕੀ ਪ੍ਰੋਸੀਜਰ ਆ ਅਗਲਾ, ਕੀ ਕਾਰੋਬਾਰ ਆ, ਕੀ ਸਾਡਾ ਕੰਮ ਆ ਜੀ ਅਗਲਾ, ਉਹ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ 'ਚ ਜੀ। ਸਾਡੀ ਵੀਡੀਓ ਨਾਲ ਬਣੇ ਰਹੋ ਜੀ। ਧੰਨਵਾਦ ਜੀ। ਲਓ ਜੀ, ਸਾਡੇ ਖੰਭ ਜੀ, ਇਹਨਾਂ ਬਾਜ਼ਾਂ ਦੇ ਆਸਰੇ ਆ ਜੀ ਅਸੀਂ ਉੱਡਦੇ। ਜੇ ਸਾਨੂੰ ਜਵਾਬ ਦੇ ਜਾਣ ਵੀ ਅਸੀਂ ਨਹੀਂ ਆਉਂਦੇ ਤੜਕੇ ਬਾਈ, ਅਸੀਂ ਕਿਸੇ ਕੋਈ ਕੰਮ ਨਹੀਂ ਕਰ ਸਕਦੇ ਇਹਨਾਂ ਬਿਨਾਂ। ਨਾ ਸਾਡਾ ਕੋਈ ਇੱਟ ਦਾ ਵੱਟੇ ਦਾ ਡੱਕਾ ਹੀ ਨਹੀਂ ਹੁੰਦਾ ਜੀ। ਜੇ ਜੇ ਇਹਨਾਂ ਨੇ ਹੱਥ ਖੜ੍ਹੇ ਕਰਤੇ ਤੇ ਸਾਡੇ ਤੋਂ ਪਹਿਲਾਂ ਹੱਥ ਖੜ੍ਹੇ ਆ ਜੀ। ਬਸ ਇਹਨਾਂ ਨੂੰ ਵਰਾ ਕੇ ਰੱਖੀਦਾ, ਪੈਗ ਨੂੰ ਹੱਥ ਨਾਲ ਲਵਾਉਣਾ ਪੈਂਦਾ ਜੀ। ਕਦੇ ਕਦੇ ਚਿਕਨ ਵੀ ਮੰਗ ਲੈਂਦੇ ਜੀ ਨਾਲ, ਉਹ ਵੀ ਦੇਣਾ ਪੈਂਦਾ ਇਹਨਾਂ ਨੂੰ। ਇਹਨਾਂ ਨੂੰ ਬਹੁਤ ਢੰਗ ਤਰੀਕੇ ਨਾਲ ਰੱਖਣਾ ਪੈਂਦਾ ਜੀ। ਬਹੁਤ ਇਹਨਾਂ ਦਾ ਸੇਵਾ ਪਾਣੀ ਕਰਨਾ ਪੈਂਦਾ, ਪੈਗ ਲਵਾਉਣਾ ਪੈਂਦਾ। ਕਦੇ ਕਹਿੰਦਾ ਕੁਰਕੁਰੇ ਖਾਣੇ, ਕਦੇ ਕਹਿੰਦਾ ਲੇਜ ਖਾਣੇ ਆ, ਜਵਾਕਾਂ ਵਾਂਗੂ ਰੱਖਣੇ ਪੈਂਦੇ ਜੀ ਇਹ। ਇਹਨਾਂ ਦਾ ਧੰਨਵਾਦ ਕਰਦੇ ਆ ਜੀ ਜਿਨ੍ਹਾਂ ਨੇ ਜਿਹੜੇ ਵੀ ਇਹ ਸਾਡਾ ਸਾਥ ਦਿੰਦੇ ਆ ਜੀ। ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ। ਲਓ ਜੀ ਵੇਖੋ, ਚਨਾਈ ਅਸੀਂ ਪੂਰੀ ਕਰ ਲਈ ਸਾਰੀ। ਇੱਧਰੋਂ ਮਾਰੋ ਨਿਗਾਹ ਜੀ, ਇੱਧਰੋਂ ਮਾਰੋ ਨਿਗਾਹ ਜੀ। ਗਾਡਰ ਅਸੀਂ ਧਰ ਲਈ ਜੀ, ਨੱਥ ਰਹੇ ਗਾਡਰ ਜੀ। ਆਹ ਵੇਖ ਲਓ ਜੀ, ਇੱਧਰ ਹੋਰ ਰਹਿੰਦਾ ਜੀ, ਹੋਰ ਰਹਿੰਦਾ। ਇੱਕ ਗਾਡਰ ਸਾਡਾ ਵੈਲਡ ਹੋਣ ਵਾਸਤੇ ਗਿਆ ਜੀ, ਉਹ ਅੱਜ ਉਹ ਧਰਾਂਗੇ ਜੀ। ਇੱਕ ਅਸੀਂ ਨੱਥ ਤਾ ਜੀ ਇੱਧਰੋਂ। ਮਾਰੋ ਨਿਗਾਹ ਜੀ। ਲਓ ਜੀ, ਵੇਖੋ ਜੀ ਇੱਧਰ ਖੇਤਾਂ ਦੀ ਮਾਹੌਲ। ਬੇਰ ਵੇਖੋ ਜੀ ਲੱਗੇ ਬੇਰੀ ਨੂੰ।
ਮੇਰੇ ਜਾਣ ਪਿੱਛੋਂ ਕੋਈ ਮੋਮਬੱਤੀ ਨਾ ਜਗਾਇਓ, ਜਿਹਨੇ ਵੈਰ ਕੱਢਿਆ ਹੈ ਉਹਦੀ ਜਾਨ ਕੱਢਿਓ।
ਪੇਂਦੂ।
ਲਓ ਜੀ ਵੇਖੋ, ਚਨਾਈ ਅਸੀਂ ਪੂਰੀ ਕਰ ਲਈ ਸਾਰੀ। ਇੱਧਰੋਂ ਮਾਰੋ ਨਿਗਾਹ ਜੀ, ਇੱਧਰੋਂ ਮਾਰੋ ਨਿਗਾਹ ਜੀ। ਗਾਡਰ ਅਸੀਂ ਧਰ ਲਈ ਜੀ, ਨੱਥ ਰਹੇ ਗਾਡਰ ਜੀ। ਆਹ ਵੇਖ ਲਓ ਜੀ, ਇੱਧਰ ਹੋਰ ਰਹਿੰਦਾ ਜੀ, ਹੋਰ ਰਹਿੰਦਾ। ਇੱਕ ਗਾਡਰ ਸਾਡਾ ਵੈਲਡ ਹੋਣ ਵਾਸਤੇ ਗਿਆ ਜੀ, ਉਹ ਅੱਜ ਉਹ ਧਰਾਂਗੇ ਜੀ। ਇੱਕ ਅਸੀਂ ਨੱਥ ਤਾ ਜੀ ਇੱਧਰੋਂ। ਮਾਰੋ ਨਿਗਾਹ ਜੀ।
ਲਓ ਜੀ, ਦੇਖੋ ਜੀ ਇੱਧਰ ਖੇਤਾਂ ਦੀ ਮਾਹੌਲ। ਬੇਰ ਵੇਖੋ ਜੀ ਲੱਗੇ ਬੇਰੀ ਨੂੰ। ਲਓ ਜੀ, ਚਣਾਈ ਸਾਡੀ ਮੁਕੰਮਲ ਹੋ ਗਈ ਜੀ, ਮਾਰੋ ਨਿਗਾਹ। ਇੱਧਰ ਗੱਡ ਵੀ ਨੱਥਦੇ ਜੀ ਸਾਰੇ, ਅੱਧੇ ਕੁ ਵਾਸ ਵੀ ਧਰਤੇ ਜੀ ਉੱਤੇ ਇਹਦੇ। ਬਾਕੀ ਤੜਕੇ 'ਚ ਕਰਾਂਗੇ ਆ ਕੇ, ਜਾਂ ਕੁਛ ਰਹਿ ਗਿਆ ਜੀ ਸਾਡਾ। ਵੇਖੋ ਜੀ,
ਬਹੁਤ ਕੁਆਲਿਟੀ।
ਲਓ ਜੀ ਵੇਖੋ ਜੀ, ਪਹਿਲਾਂ ਅਸੀਂ ਵਾਂਸ ਬੰਨਿਆ ਜੀ, ਹੁਣ ਅਸੀਂ ਤੇ ਉੱਤੇ ਬਾਂਹ ਦੇ ਕਾਨੇ ਬੰਨ ਰਹੇ ਜੀ। ਉਸ ਤੋਂ ਬਾਅਦ ਅਸੀਂ ਦੂਜੇ ਕੰਨੇ ਪਾਵਾਂਗੇ ਸਰ ਦੇ, ਫਿਰ ਪਾਵਾਂਗੇ ਕਾਗਜ਼, ਫਿਰ ਪਾਵਾਂਗੇ ਤੇ ਜੀ ਅਸੀਂ ਸਾਰਾ ਸਰ ਤੋਂ ਬਾਅਦ ਪਾਵਾਂਗੇ ਜੀ ਮਿੱਟੀ ਜੀ। ਮਾਰੋ ਜੀ ਨਿਗਾਹ।
ਮਿਸਤਰੀ, ਬੱਜਰੀ ਹਿਸਾਬ ਦੇ ਆਉਂਦੀ ਕਿ ਮਾੜੇ ਜਿਹੇ ਸਖਤ?
ਲੋ ਵੇਖੋ ਜੀ, ਛੱਤ ਤੇ ਮਿੱਟੀ ਪਾਤੀ ਜੀ ਅਸੀਂ, ਛੱਤ ਤੋਂ ਸਾਡੀ ਤਿਆਰ ਆ ਜੀ, ਪਨਾਲਾ ਲਾਤਾ ਜੀ। ਇੱਧਰ ਵੇਖੋ, ਸਾਰਾ ਕੰਮ ਰੈਡੀ ਆ ਜੀ। ਉੱਤੋਂ ਹੁਣ ਤੁਹਾਨੂੰ ਛੱਤ ਵਿਖਾਉਣਾ ਜੀ ਥੱਲੇ ਅਸੀਂ ਕਿਸ ਤਰ੍ਹਾਂ ਦੀ ਹੈ ਜੀ, ਕਿਸ ਤਰ੍ਹਾਂ ਬਣੀ ਹੈ ਜੀ ਇਹ।
ਅਸੀਂ ਬਾਂਸ ਦੇ ਡੱਬੇ ਬੰਨ੍ਹ ਕੇ ਫੇਰ ਪਾਇਆ ਜੀ ਕਾਨਾਂ ਉੱਤੇ ਕਾਗਜ਼ ਪਾਇਆ ਜੀ। ਪਹਿਲਾਂ ਅਸੀਂ ਗੱਡਰ ਤੇ ਬਾਂਸ ਬੰਨ੍ਹਿਆ ਜੀ। ਬਾਂਸ ਦੇ ਉੱਤੇ ਅਸੀਂ ਜਿਹੜੇ ਬਾਂਸ ਦੀਆਂ ਕਲਮਾਂ ਹੁੰਦੀਆਂ ਜੀ, ਉਹ ਬੰਨ੍ਹੀਆਂ ਜੀ। ਫਿਰ ਉਸ ਤੋਂ ਬਾਅਦ ਅਸੀਂ ਸਰ ਵਾਲੇ ਕਾਨੇ ਪਾਏ ਜੀ। ਫਿਰ ਅਸੀਂ ਕਾਗਜ਼ ਪਾਏ ਉੱਤੇ ਦੇ, ਕਾਗਜ਼ ਦੇ ਉੱਤੇ ਸਰ ਪਾਇਆ ਜੀ ਦੂਜਾ, ਸਰ ਦੇ ਉੱਤੇ ਮਿੱਟੀ ਪਾਈ ਹੈ ਜੀ। ਮਾਰੋ ਜੀ। ਜੇ ਕਿਸੇ ਭਰਾ ਨੇ ਛੱਤ ਇਸ ਤਰ੍ਹਾਂ ਦੀ ਪਵਾਉਣੀ ਹੋਵੇ, ਆਪਾਂ ਕੰਟੈਕਟ ਨੰਬਰ ਦੇਵਾਂਗੇ ਜੀ ਆਪਦਾ, ਉਹ 'ਤੇ ਆਪਣੇ ਨਾਲ ਕੰਟੈਕਟ ਕਰ ਸਕਦੇ ਆ ਜੀ। ਵੀਡੀਓ ਦੇ ਵਿੱਚ ਨੰਬਰ ਲਿਖਾਂਗੇ ਜੀ ਥੱਲੇ ਜੀ। ਮਾਰੋ ਜਗ੍ਹਾ ਜੀ ਮਕਾਨ ਦੀ ਸਾਰੇ ਜੀ। ਘਰ ਵਾਲਿਆਂ ਕੰਨੋਂ ਆਪਣਾ ਮਾਣ ਸਨਮਾਨ ਕੀਤਾ ਗਿਆ ਜੀ। ਵੇਖੋ ਜੀ, ਸਾਡੀ ਟੀਮ ਖੜ੍ਹੀ ਹੈ ਨਾਲ ਮੇਰੇ। ਲਓ ਜੀ, ਛੱਤ ਦੀ ਪਾਲਟੀ ਚੱਲ ਰਹੀ ਹੈ ਜੀ। ਵੇਖੋ ਜੀ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰੋ ਜੀ। ਨਵੀਂ ਵੀਡੀਓ ਨਵੇਂ ਕੰਮ ਦੇ ਨਾਲ ਹੋਰ ਲੈ ਕੇ ਆਵਾਂਗੇ ਤੁਹਾਡੇ ਲਈ। ਸਾਡੀ ਵੀਡੀਓ ਦੇ ਨਾਲ ਬਣੇ ਰਹੋ ਜੀ। ਤੁਹਾਡਾ ਧੰਨਵਾਦ ਜੀ।